ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਵੀਡੀਓ ਦੇ ਉੱਪਰ ਗੌਰ ਕਰਾਂਗੇ।
ਦਾ ਕਤਲ ਕਰਨ ਵਾਲਾ ਜੋ ਸਨੀ ਨਾਮ ਦਾ ਸ਼ਰਾਰਤੀ ਅਨਸਰ, ਜ਼ਬਰਦਸਤੀ ਪੱਗ ਦੇ ਵਿੱਚ ਸਿਰ ਫਸਾਏ ਹੋਏ, ਜਿਹੜੇ ਕਿ ਸਿੱਖਾਂ ਦੀ ਛਵੀ ਖਰਾਬ ਕਰਨ ਵਾਸਤੇ ਕਤਲੋ ਗਾਰਤ ਕਰਨਾ। ਸੁਧੀਰ ਸੂਰੀ ਦਾ ਕਤਲ ਕਰਨ ਵਾਲਾ ਜੋ ਸਨੀ ਨਾਮ ਦਾ ਸ਼ਰਾਰਤੀ ਅਨਸਰ, ਜ਼ਬਰਦਸਤੀ ਪੱਗ ਦੇ ਵਿੱਚ ਸਿਰ ਫਸਾਏ ਹੋਏ, ਜਿਹੜੇ
ਅੱਜ ਮੈਂ ਤੁਹਾਨੂੰ ਦੱਸੂੰਗੀ ਕਿ ਪੱਗਾਂ 'ਚ ਸਿਰ ਐਗਜ਼ੈਕਟਲੀ ਕਿਹਨੇ ਫਸਾਇਆ ਹੈ। ਕੁਝ ਦਿਨ ਪਹਿਲਾਂ ਇਹ ਜਿਹੜੇ ਮਹਾਪੁਰਸ਼ ਹੈ ਨਾ, ਜਿਹੜੇ ਵੱਡੇ ਵੱਡੇ ਬਿਆਨ ਛੱਡ ਰਹੇ ਆ, ਇਹਨਾਂ ਨੇ ਇੱਕ ਬਿਆਨ ਦਿੱਤਾ ਸੀਗਾ ਤੇ ਇਹਨਾਂ ਦੀ ਇੱਕ ਮੈਂ ਵੀਡੀਓ ਦੇਖੀ ਸੀਗੀ, ਜਿਹਦੇ ਵਿੱਚ ਇਹ ਕਿਸੇ ਈਸਾਈ ਅਗੂਏ ਨੂੰ ਦੱਸ ਰਹੇ ਸੀਗੇ ਤੇ ਸੋਨੂ ਸੂਦ ਨੂੰ ਦੱਸ ਰਹੇ ਸੀਗੇ ਕਿ ਉਹ ਬਈ ਪੱਕੇ ਅਸਲੀ ਖਾਲਸਾ ਹੈ। ਈਸਾਈ ਅਗੂਏ ਨੂੰ ਤੇ ਸੋਨੂ ਸੂਦ ਨੂੰ ਦੱਸਿਆ ਗਿਆ ਸੀਗਾ ਇਹਨਾਂ ਮਹਾਪੁਰਸ਼ਾਂ ਦੇ ਦੁਆਰਾ ਕਿ ਉਹ ਅਸਲੀ ਖਾਲਸਾ ਨੇ। ਔਰ ਸਭ ਤੋਂ ਵੱਡੀ ਗੱਲ ਹੈ, ਅੱਜ ਮੈਂ ਦੱਸਣਾ ਚਾਹੂੰਗੀ ਕਿ ਪੱਗਾਂ 'ਚ ਐਗਜ਼ੈਕਟਲੀ ਸਿਰ ਕਿੱਦਾਂ ਫਸਾਉਂਦੇ ਆ।
ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਨੂੰ ਘੜਾਮ ਚੌਧਰੀਆਂ ਨੇ ਜੇਲ੍ਹ ਭੇਜ ਦਿੱਤਾ ਹੈ ਤੇ ਪਿੱਛੋਂ ਬੱਚਿਆਂ ਦਾ ਕੀ ਬਣੂਗਾ? ਬਿਨਾਂ ਕਿਸੇ ਧਰਮ ਪਰਿਵਰਤਨ ਦੀ ਸ਼ਰਤ ਦੇ, ਬਿਨਾਂ ਕਿਸੇ ਮੈਨੂੰ ਲਾਲਚ ਦਿੱਤੇ ਹੋਏ, ਮੇਰੇ ਪਰਿਵਾਰ ਨੂੰ ਲਾਲਚ ਦਿੱਤੇ ਹੋਏ, ਮੇਰੀ ਵਾਈਫ ਓਬਰਾਏ ਖੱਤਰੀ ਹਿੰਦੂ ਸਨਾਤਨੀ ਪਰਿਵਾਰ ਦੇ ਵਿੱਚੋਂ ਆ, ਨਾ ਉਹਦਾ ਧਰਮ ਤਬਦੀਲ ਕੀਤਾ। ਸਾਨੂੰ ਨਿਸਵਾਰਥ ਹੋ ਕੇ ਬਿਨਾਂ ਕਿਸੇ ਲਾਲਚ ਦੇ ਉਹਨਾਂ ਨੇ ਸਾਡੇ ਘਰ ਦੇ ਵਿੱਚ ਰਾਸ਼ਨ ਪਹੁੰਚਾਇਆ ਔਰ ਮਾਇਆ ਦੀ ਸੇਵਾ ਵੀ ਕੀਤੀ। ਮੈਂ ਇਹਦੇ ਅੰਦਰ ਸੀ, ਮੈਨੂੰ ਤੇ ਪਤਾ ਨਹੀਂ, ਲੇਕਿਨ ਮੇਰੇ ਪਰਿਵਾਰ ਨੇ ਦੱਸਿਆ। ਉਹਨਾਂ ਨੇ ਖੁਦਾ ਦੇ ਅੱਗੇ, ਪਰਮੇਸ਼ਵਰ ਦੇ ਅੱਗੇ ਪ੍ਰੇ ਵੀ ਕੀਤੀ ਕਿ ਹੇ ਖੁਦਾਵੰਦ, ਇਹਨਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਾ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇਸ ਕਰਕੇ ਮੈਂ ਆਪਣੇ ਮਸੀਹ ਭਾਈਚਾਰੇ ਦੇ ਨਾਲ ਆ, ਜਿਹੜੇ ਲੋਕ
ਹੁਣ ਲੋਕਾਂ ਨੂੰ ਪਤਾ ਲੱਗ ਗਿਆ ਹੋਊਗਾ ਕਿ ਭਈ ਪੱਗਾਂ 'ਚ ਐਗਜ਼ੈਕਟਲੀ ਸਿਰ ਕਿਹਨੇ ਫਸਾਇਆ ਹੈ। ਦੇਖੋ ਵੀਰ ਜੀ, ਇਸ ਤਰ੍ਹਾਂ ਦੀਆਂ ਘਟੀਆ ਵੀਡੀਓ ਨਾ ਬਣਾਓ। ਸਾਫ਼ ਦਿਖਦਾ ਹੈ ਤਿੰਨ ਜਾਣਿਆਂ ਨੇ ਮਿਲ ਕੇ ਕਿਸ ਤਰੀਕੇ ਦੇ ਨਾਲ ਉਸ ਯੋਧਾ ਨੂੰ ਕੁੱਟਿਆ ਅੰਦਰ, ਠੀਕ ਹੈ ਨਾ? ਫਿਰ ਸੌਦਾ ਲੱਗ ਗਿਆ ਤਾਂ ਫਿਰ ਕੀ ਕਹਿ ਸਕਦੇ ਆ? ਤੇ ਤੁਸੀਂ ਆਪਣਾ ਗ੍ਰਾਫ ਕਿਉਂ ਖਰਾਬ ਕਰ ਰਹੇ ਆ ਰੰਗਰੇਟਾ ਵੀਰ? ਮੈਂ ਉਹੀ ਵਨੀਤ ਕੌਰ ਆ ਜਿਨੇ ਅੱਜ ਤੋਂ ਤਿੰਨ ਸਾਲ ਪਹਿਲਾਂ ਨਾ ਤੁਹਾਨੂੰ ਕਾਲ ਕੀਤੇ ਸੀ ਤੇ ਤੁਸੀਂ ਇੱਕ ਹੀ ਫੋਨ ਚੱਕ ਕੇ ਦੁਬਾਰਾ ਕਾਲ ਨਹੀਂ ਕੀਤੀ ਸੀ, ਕਿਉਂਕਿ ਤੁਹਾਡੇ ਪਿਓ ਜਿਹੜੇ ਸੀਗੇ ਨਾ, ਆ ਇਦਾਂ ਦੇ ਬਣੇ ਹੋਏ ਸੀਗੇ। ਤੇ ਪਹਿਲਾਂ ਆਪਣੀ ਪੀੜ੍ਹੀ ਦੇ ਥੱਲੇ ਸੋਟਾ ਮਾਰ ਕੇ ਨਾ ਆਪਣੀ ਔਕਾਤ ਨੂੰ ਚੰਗੀ ਤਰ੍ਹਾਂ ਸਮਝ ਲਓ ਕਿ ਅਸਲੀ ਖਾਲਸਾ ਤੁਸੀਂ ਹੋ। ਤੁਹਾਡੇ ਅੱਗੇ ਨਾਮਾਂ ਦੇ ਅੱਗੇ ਜੇ ਸਿੰਘ ਤੇ ਪੱਗਾਂ 'ਚ ਸਿਰ ਤੁਸੀਂ ਕਿੱਦਾਂ ਦੇ ਫਸਾਏ ਹੋਏ ਆ? ਤੇ ਕਿਸੇ ਦਾ ਨਾਮ ਬਦਨਾਮ ਨਾ ਕਰੋ। ਉਹ ਯੋਧਾ ਹੈ ਔਰ ਯੋਧਾ ਹੀ ਰਹਿਣਾ ਹੈ। ਜੋ ਗਲਤ ਨੂੰ ਅਸਲੀ ਖਾਲਸਾ, ਖਾਲਸਾ ਦਾ ਮਤਲਬ ਸੱਚ ਹੁੰਦਾ ਹੈ, ਜੋ ਕਿ ਤੁਹਾਡੇ ਵਰਗੇ ਝੂਠੇ ਜਿਹੜੇ ਦੋ ਰਾਸ਼ਨ ਦੀਆਂ ਥੈਲੀਆਂ ਤੁਹਾਨੂੰ ਮਿਲ ਜਾਂਦੀਆਂ ਨਾ, ਤਾਂ ਤੁਸੀਂ ਆਪਣਾ ਈਮਾਨ ਵੇਚ ਦਿੰਦੇ ਆ। ਤੁਸੀਂ ਉੱਦਾਂ ਦੇ ਲੋਕ ਆ। ਇਸ ਕਰਕੇ ਮੇਰਾ ਜ਼ਿਪ ਲੌਕ ਜਿਹੜਾ ਮੂੰਹ ਆ ਨਾ, ਉਹਨੂੰ ਬੰਦ ਹੀ ਰਹਿਣ ਦਿਓ ਤਾਂ ਬਹੁਤ ਵਧੀਆ ਹੈ। पर्दे में रहने दो, पर्दा ना उठाओ। पर्दा जो उठ ਗਿਆ ਤਾਂ ਭੇਦ ਪੰਜਾਬ ਦਾ ਖੁੱਲ।